ਸਤਿ ਸ਼੍ਰੀ ਅਕਾਲ ਜੀ, ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਆਸ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਫੇਰ ਹਾਜ਼ਰ ਹਾਂ ਕੁਝ ਸੂਟਸ ਲੈ ਕੇ। ਕੁਝ Sample suits ਨੇ, ਛੁੱਟੀਆਂ ਚ ਆਈ ਹੋਈਆਂ, ਪੇਕੇ ਪਰਿਵਾਰ ਆਈਆਂ, ਤਾਂ ਕਿਉਂ ਨਾ ਸੋਚਿਆ ਬੈਠੀ ਗੱਲਾਂ ਮਾਰੀ ਜਾਂਦੇ ਸੀਗੇ ਤੇ ਮੈਂ ਕਿਹਾ ਮੇਰਾ ਤਾਂ ਬਲੌਗ ਰਹਿ ਗਿਆ ਹਨਾ। ਤਾਂ ਜਿਹੜੇ ਸੂਟਸ ਮੈਂ ਬਣਾਏ ਨੇ, ਮੈਂ ਤੁਹਾਨੂੰ ਉਹ ਦਿਖਾਉਂਗੀ ਤੇ ਮੈਨੂੰ ਲੱਗਦਾ ਸਾਰੀਆਂ ਭੈਣਾਂ ਹੀ ਛੁੱਟੀਆਂ ਚ ਆਈਆਂ ਹੋਣਗੀਆਂ। ਤਾਂ ਚਲੋ, ਕੁਝ ਸੂਟਸ ਤੁਸੀਂ ਇਹਨਾਂ ਨੂੰ ਦੇਖ ਕੇ ਵੀ ਤਿਆਰ ਕਰਵਾ ਸਕਦੇ ਹੋ। ਬਹੁਤ ਸੋਹਣੇ ਸੂਟਸ ਰਹਿਣਗੇ, ਕਿਸੇ ਵੀ ਡਿਜ਼ਾਈਨ ਤੇ, ਕਿਸੇ ਵੀ ਕਲਰ ਕੰਬੀਨੇਸ਼ਨ ਤੇ, ਪ੍ਰਿੰਟਸ ਦੇ ਉੱਤੇ, ਪਲੇਨ ਦੇ ਉੱਤੇ ਤਿਆਰ ਕਰਵਾ ਸਕਦੇ ਹੋ। ਨੰਬਰ ਹੈਗਾ ਜੀ ਸਾਡਾ 9417710432। ਜਿਹੜਾ ਵੀ ਸੂਟ ਤੁਹਾਨੂੰ ਕਢਾਈ ਚੰਗੀ ਲੱਗਦੀ ਹੈ, ਸਟਿਚਿੰਗ ਸਟਾਈਲ ਚੰਗਾ ਲੱਗਦਾ, ਉਹਦਾ ਸਕਰੀਨਸ਼ਾਟ ਲੈ ਲਿਓ ਜੀ। ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਫੋਟੋ ਖਿੱਚ ਕੇ ਸਾਨੂੰ ਕੰਟੈਕਟ ਕਰ ਸਕਦੇ ਹੋ। ਸਟਾਰਟ ਕਰਦੇ ਹਾਂ ਜੀ। ਬਹੁਤ ਹੀ ਪਿਆਰਾ ਪਸ਼ਮੀਨੇ ਦਾ ਫੈਬਰਿਕ ਰਹੂਗਾ ਜੀ, ਚੈੱਕ ਬੇਸ ਦੇ ਉੱਤੇ। ਚੈੱਕ ਬੇਸ ਦੇ ਉੱਤੇ ਹੈ, ਫੈਬਰਿਕ ਬਹੁਤ ਸੋਹਣਾ ਹੈਗਾ ਜੀ ਤੇ ਇਹਦੀ ਐਮਬ੍ਰੋਇਡਰੀ ਇਸ ਤਰੀਕੇ ਦੇ ਨਾਲ ਰਹੂਗੀ ਜੀ। ਐਮਬ੍ਰੋਇਡਰੀ ਇਹਦੀ ਪੈਚ ਵਰਕ ਹੈ, ਮਸ਼ੀਨੀ ਕੰਮ ਹੋਇਆ ਹੋਇਆ ਜੀ, ਇਸ ਤਰੀਕੇ ਦੇ ਨਾਲ ਹੈ, ਬਹੁਤ ਹੀ ਪਿਆਰਾ। ਬੇਸ ਕਲਰ ਇਹਦਾ ਜਿਹੜਾ ਹੈਗਾ ਬਾਟਮ ਦਾ, ਬਾਟਮ ਕੰਟਰਾਸਟ ਰੱਖੀ ਹੋਈ ਹੈ ਜੀ, ਬਾਟਮ ਕੰਟਰਾਸਟ ਰੱਖੀ ਹੈ, ਬੇਜ ਕਲਰ ਦੀ ਹੈਗੀ, ਉਹਦੇ ਤੇ ਲੇਸਿੰਗ ਪ੍ਰੋਵਾਈਡ ਕੀਤੀ ਹੈ। ਇਹ ਇਹਦੀ ਬਾਟਮ ਹੈ ਤੇ ਉਸੇ ਦਾ ਹੀ ਪੈਚ ਲੈ ਕੇ ਇਹਦੇ ਤੇ ਐਮਬ੍ਰੋਇਡਰੀ ਕੀਤੀ ਹੈ। ਐਮਬ੍ਰੋਇਡਰੀ ਕੀਤੀ ਹੈ, ਉਹਨਾਂ ਧਾਗਿਆਂ ਦੇ ਨਾਲ ਕੀਤੀ ਹੈ। ਨਾਲ ਫਿਨਿਸ਼ਿੰਗ ਫੇਸਿੰਗ ਪੱਟੀ ਦਿੱਤੀ ਹੈ ਉਸੇ ਬੇਸ ਦੀ, ਜਿਹੜੀ ਬਾਟਮ ਹੈ ਉਸੇ ਦੀ ਫੇਸਿੰਗ ਪੱਟੀ ਦਿੱਤੀ ਹੈ। ਬਹੁਤ ਹੀ ਪਿਆਰਾ ਸੂਟ ਹੈ। ਇਸੇ ਫੈਬਰਿਕ ਦੇ ਉੱਤੇ ਇੱਕ ਹੋਰ ਸੂਟ ਰੈਡੀ ਕੀਤਾ ਹੈ, ਜਿਹੜਾ ਕਿ ਦੂਸਰਾ ਕਲਰ ਹੈ ਜੀ ਫਿਰੋਜ਼ੀ ਹੈ ਨਾ, ਮੋਰ ਪੰਖੀਆ ਜਿਹਾ ਸ਼ੇਡ ਹੈ ਜੀ, ਬਹੁਤ ਹੀ ਸੋਹਣਾ ਫੈਬਰਿਕ ਹੈ ਜੀ, ਵੂਲਨ ਪਸ਼ਮੀਨਾ। ਵੂਲਨ ਪਸ਼ਮੀਨੇ ਦੇ ਉੱਤੇ ਇਸ ਤਰੀਕੇ ਦੇ ਨਾਲ ਐਮਬ੍ਰੋਇਡਰੀ ਕੀਤੀ ਹੈ, ਇਸ ਤਰੀਕੇ ਦੇ ਨਾਲ ਐਮਬ੍ਰੋਇਡਰੀ ਕੀਤੀ ਹੈ ਉਸੇ ਦਾ ਕੰਟਰਾਸਟ ਲੈ ਕੇ। ਬਹੁਤ ਹੀ ਪਿਆਰਾ ਮਸ਼ੀਨੀ ਧਾਗੇ ਦੇ ਨਾਲ ਕੰਮ ਕੀਤਾ ਗਿਆ। ਇਸੇ ਰੰਗ ਦਾ ਹੀ ਦੁਪੱਟਾ ਕੈਰੀ ਕਰ ਸਕਦੇ ਹੋ ਹਨਾ ਤੁਸੀਂ। ਜਿਹੜੀ ਵੀ ਐਮਬ੍ਰੋਇਡਰੀ ਕਰਾਉਣਾ ਚਾਹੁੰਦੇ ਹੋ ਤਾਂ ਉਸੇ ਰੰਗ ਦਾ ਦੁਪੱਟਾ ਕੈਰੀ ਹੋ ਜਾਂਦਾ ਹੈ ਤੇ ਇਹਦੇ ਤੇ ਲੇਸਿੰਗ ਕੀਤੀ ਹੈ। ਦੂਸਰੇ ਇਹ ਆਲ ਓਵਰ ਸੂਟ ਰੱਖਿਆ ਜੀ, ਉਹ ਕੰਟਰਾਸਟ ਰੱਖਿਆ ਸੀਗਾ, ਇਹਦੇ ਨਾਲ ਕੰਟਰਾਸਟ ਰੱਖਿਆ ਸੀਗਾ। ਆਲ ਓਵਰ ਸੂਟ ਹੈ, ਆਲ ਓਵਰ ਸੂਟ ਦੇ ਨਾਲ ਇਸ ਤਰੀਕੇ ਦੇ ਨਾਲ ਪਾਈਪਿੰਗ ਲੇਸਿੰਗ ਪ੍ਰੋਵਾਈਡ ਕੀਤੀ ਹੈ। ਡਿਜ਼ਾਈਨ ਇਹ ਹੈ, ਜੇ ਇਹ ਸੋਹਣਾ ਲੱਗਦਾ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਲਓ, ਸਕਰੀਨਸ਼ਾਟ ਲੈ ਕੇ ਸਾਨੂੰ ਕੰਟੈਕਟ ਕਰ ਸਕਦੇ ਹੋ। ਇਹ ਸੂਟ ਇਸ ਤਰੀਕੇ ਦੇ ਨਾਲ ਤਿਆਰ ਹੋ ਜਾਣਗੇ। ਤੇ ਜਿਹੜਾ ਅਗਲਾ ਸੂਟ ਹੈ ਜੀ, ਇਹ ਅਨੀਅਨ ਪਿੰਕ ਦੇ ਉੱਤੇ ਹੈ, ਬੜਾ ਸੋਹਣਾ ਅਨੀਅਨ ਪਿੰਕ ਦਾ ਗਲਾਸ ਟਿਸ਼ੂ ਦਾ ਇਹ ਫੈਬਰਿਕ ਰਹੂਗਾ ਜੀ। ਤੇ ਇਹਦੀ ਜਿਹੜੀ ਐਮਬ੍ਰੋਇਡਰੀ ਆ ਉਹ ਇਸ ਤਰੀਕੇ ਦੇ ਨਾਲ ਹੈ, ਨਾਲ ਦੇ ਥ੍ਰੈਡਸ ਦੇ ਨਾਲ ਇਹਨਾਂ ਨੂੰ ਪੌਪ ਅਪ ਕੀਤਾ ਗਿਆ ਹੈ, ਪੌਪ ਅਪ ਕੀਤਾ ਗਿਆ। ਸਾਰਾ ਹੈਂਡ ਵਰਕ ਹੈ, ਬੜਾ ਸੋਹਣਾ ਪਰਲਸ ਦੇ ਨਾਲ ਹੈ, ਬਹੁਤ ਹੀ ਪਿਆਰਾ। ਤੁਸੀਂ ਕਲੋਜ਼ ਅਪ ਦੇਖ ਸਕਦੇ ਹੋ। ਇਸ ਨੂੰ ਕਿਸੇ ਵੀ ਫੈਬਰਿਕ ਤੇ, ਤੁਹਾਡੀ ਚੋਇਸ ਦਾ ਫੈਬਰਿਕ ਹੋ ਜਾਊਗਾ, ਕਰੇਪ ਹੋ ਸਕਦੀ ਹੈ, ਜਾਰਜੈਟ ਹੋ ਸਕਦਾ ਹੈ। ਗਲਾਸ ਟਿਸ਼ੂ ਚੱਕਣਾ ਹੈ ਤਾਂ ਇਹ ਹੋ ਜੂ, ਸੈਟਿਨ ਵਗੈਰਾ ਲੈਣਾ ਤਾਂ ਤੁਸੀਂ ਉਸੇ ਤਰੀਕੇ ਦੇ ਨਾਲ ਹੈ। ਜਿਹੜੇ ਕਲਰ ਨੂੰ ਇਹਨੂੰ ਪੌਪ ਅਪ ਕੀਤਾ, ਉਸੇ ਕਲਰ ਦੀ ਇਹਦੀ ਫਿਨਿਸ਼ਿੰਗ ਪ੍ਰੋਵਾਈਡ ਕੀਤੀ ਗਈ ਹੈ, ਫੇਸਿੰਗ ਪੱਟੀ ਪ੍ਰੋਵਾਈਡ ਕੀਤੀ ਗਈ ਹੈ ਤੇ ਓਵਰਆਲ ਲੁੱਕ ਸੂਟ ਦੀ ਇਸ ਤਰੀਕੇ ਦੇ ਨਾਲ ਰਹੂਗੀ ਜੀ।
ਓਵਰਆਲ ਲੁੱਕ ਇਸ ਤਰੀਕੇ ਦੇ ਨਾਲ ਰਹੂਗੀ। ਗਲਾਸ ਟਿਸ਼ੂ ਦਾ ਇਹ ਫੈਬਰਿਕ ਰਹੂਗਾ। ਬਹੁਤ ਹੀ ਸੋਹਣਾ ਇਹ ਸੂਟ ਹੈ ਜੀ, ਬਹੁਤ ਹੀ ਪਿਆਰਾ। ਜਿਹੜਾ ਅਗਲਾ ਸੂਟ ਹੈਗਾ ਜੀ, ਉਹ ਵੀ ਉਦੋਂ ਵੀ ਪਿਆਰਾ, ਉਹ ਵੈਲਵਟ ਦਾ ਸੂਟ ਰਹੂਗਾ ਜੀ। ਵੈਲਵਟ ਦਾ ਸੂਟ ਰਹੂਗਾ, ਬਹੁਤ ਪਿਆਰਾ, ਪੀਚ ਜੇ ਕਲਰ ਦੇ ਉੱਤੇ ਹੈ, ਪੀਚ ਕਲਰ ਦੇ ਉੱਤੇ ਹੈ ਤੇ ਇਹ ਫਾਰਮਲ ਸੂਟ ਹੈ ਜੀ, ਫੰਕਸ਼ਨਲ ਸੂਟਸ ਰਹਿਣਗੇ ਜੀ। ਤੇ ਬੜਾ ਸੋਹਣਾ ਇਸ ਤਰੀਕੇ ਦੇ ਨਾਲ ਹਲਕਾ ਜਿਹਾ ਕੰਮ ਕੀਤਾ ਹੋਇਆ। ਜਿਹੜੀਆਂ ਭੈਣਾਂ ਨੂੰ ਬਹੁਤਾ ਮੋਟਾ ਮੋਟਾ ਕੰਮ ਨਹੀਂ ਚਾਹੀਦਾ, ਬਰੀਕ ਜਿਹਾ ਕੰਮ ਚਾਹੀਦਾ, ਕੁਛ ਹਲਕਾ ਜਿਹਾ ਘੇਰੇ ਤੇ ਚਾਹੀਦਾ, ਕਿ ਸਾਨੂੰ ਬਹੁਤੀਆਂ ਭਰੀਆਂ ਸ਼ਰਟਸ ਨਹੀਂ ਚਾਹੀਦੀਆਂ, ਤਾਂ ਤੁਸੀਂ ਇਸ ਤਰੀਕੇ ਦੇ ਨਾਲ ਕਰਾ ਸਕਦੇ ਹੋ। ਬਹੁਤ ਹੀ ਸੋਹਣਾ ਗੋਟੇ ਦੇ ਨਾਲ ਹਾਈਲਾਈਟ ਕੀਤਾ ਗਿਆ, ਮਸ਼ੀਨੀ ਕੰਮ ਹੈ, ਪਰ ਇਹਨੂੰ ਪਾਰਟੀ ਵੇਅਰ ਦੀ ਇੱਕ ਦਿੱਖ ਦਿੱਤੀ ਗਈ ਹੈ। ਤੁਸੀਂ ਇਹਨੂੰ ਫੰਕਸ਼ਨਲ ਬਣਾ ਸਕਦੇ ਹੋ, ਵਧੀਆ ਕੋਈ ਵੀ ਕਲਰ ਦੇ ਫੈਬਰਿਕ ਦੇ ਉੱਤੇ ਬਣਾ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਇਹ ਵੈਲਵਟ ਦੇ ਉੱਤੇ ਹੀ ਬਣਾਉਣਾ। ਬੜੀਆਂ ਸੋਹਣੀਆਂ ਇਹਨਾਂ ਦੇ ਨਾਲ ਐਵੇਂ ਜੁਕਰ ਹੀ ਬਾਹਾਂ ਤੇ ਐਮਬ੍ਰੋਇਡਰੀ ਕੀਤੀ ਗਈ ਹੈ। ਆਹ ਇਹਨਾਂ ਦੀਆਂ ਬਾਹਾਂ ਰਹਿਣਗੀਆਂ, ਬਾਹਾਂ ਦੇ ਉੱਤੇ ਵੀ ਇਸ ਤਰੀਕੇ ਦੇ ਨਾਲ ਐਮਬ੍ਰੋਇਡਰੀ ਕੀਤੀ ਗਈ ਹੈ। ਜਿਹੜਾ ਇਹਦਾ ਕਲਰ ਹੈ ਜੀ, ਇਸ ਨੂੰ ਹੀ ਪੌਪ ਅਪ ਕੀਤਾ ਹੈ, ਸੂਟ ਦੇ ਬੇਸ ਕਲਰ ਨੂੰ ਹੀ ਪੌਪ ਅਪ ਕੀਤਾ। ਇਸ ਨੂੰ ਵੀ ਤੁਸੀਂ ਕਿਸੇ ਫੈਬਰਿਕ ਦੇ ਉੱਤੇ ਸਟਾਰਟ ਕਰਵਾ ਸਕਦੇ ਹੋ, ਜ਼ਰੂਰੀ ਨਹੀਂ ਕਿ ਤੁਸੀਂ ਵੈਲਵਟ ਦੇ ਉੱਤੇ ਹੀ ਕਰਾਉਣਾ। ਚਨੌਨ ਦੀ ਕਮਲ ਦਾ ਦੁਪੱਟਾ ਤੇ ਉਸ ਦੀ ਬੜੀ ਸੋਹਣੀ ਲੇਸਿੰਗ ਬਿਲਕੁਲ ਸਲੀਕ ਜੀ ਪ੍ਰੋਵਾਈਡ ਕੀਤੀ ਹੈ, ਜਿਵੇਂ ਕਿ ਹਲਕਾ ਜਿਹਾ ਕੰਮ ਘੇਰੇ ਤੇ ਉਸੇ ਬਰੀਕ ਜੀ ਲੇਸਿੰਗ ਨੂੰ ਦੁਪੱਟੇ ਦੇ ਉੱਤੇ ਕੀਤਾ ਗਿਆ। ਨੈਕਸਟ ਸੂਟ ਹੈ ਜੀ, ਇਹ ਵੀ ਬੜਾ ਸੋਹਣਾ ਡਿਜ਼ਾਈਨ ਹੈ। ਜਿਹੜੀਆਂ ਭੈਣਾਂ ਕਹਿੰਦੀਆਂ ਨੇ ਕਿ ਸਾਨੂੰ ਨਾਲ ਦੇ ਧਾਗਿਆਂ ਦਾ ਕੰਮ ਚਾਹੀਦਾ, ਬਿਲਕੁਲ ਹੀ ਹਨਾ, ਕੋਈ ਉੱਭਰਵੇਂ ਜੇ ਰੰਗ ਨਾ ਹੋਣ, ਬਿਲਕੁਲ ਦਬਵਾਂ ਜਿਹਾ ਕੰਮ ਹੋਵੇ, ਬਰੀਕ ਜਿਹਾ ਕੰਮ ਹੋਵੇ, ਤਾਂ ਤੁਸੀਂ ਇਸ ਤਰੀਕੇ ਦੇ ਨਾਲ ਵੀ ਕੰਮ ਕਰਾ ਸਕਦੇ ਹੋ। ਬਹੁਤ ਹੀ ਪਿਆਰਾ, ਬਹੁਤ ਸੋਹਣਾ ਇਹ ਕੰਮ ਹੈ ਜੀ। ਤੇ ਇਹ ਔਰਗੈਂਜ਼ਾ ਦਾ ਪੈਚ ਵਰਕ ਹੈ, ਔਰਗੈਂਜ਼ਾ ਦਾ ਪੈਚ ਹੈ ਜਿਹੜਾ ਨਾਲ ਦੇ ਬੇਸ ਦੇ ਲੈ ਕੇ ਉੱਤੇ ਕੀਤਾ ਗਿਆ। ਬਹੁਤ ਹੀ ਸੇਮ ਥ੍ਰੈਡ ਹੈ, ਇਹਦੇ ਵਿੱਚ ਕੋਈ ਲਾਈਟ ਜਾਂ ਡਾਰਕ ਦਾ ਕੰਬੀਨੇਸ਼ਨ ਨਹੀਂ ਚੱਕਿਆ ਸੀ। ਜਿਹੜਾ ਸੂਟ ਦਾ ਬੇਸ ਹੈ, ਬੇਸ ਦੇ ਨਾਲ ਦਾ ਹੀ ਰੰਗ ਚੱਕਿਆ। ਬਿਲਕੁਲ ਦਬਵਾਂ ਜਾਂ ਸੋਬਰ ਜਾਂ ਸਰਦਾਰੀ ਜਿਹਾ ਸੂਟ ਰਹੂਗਾ। ਕੋਈ ਵੀ ਰੰਗ ਇਹਦੇ ਵਿੱਚ ਤੁਹਾਨੂੰ ਉੱਭਰਵਾਂ ਰੰਗ ਨਹੀਂ ਦਿਖੂਗਾ। ਬੜੇ ਸੋਹਣੇ ਇਹਨਾਂ ਤੇ ਧਾਗੇ ਲਾਏ ਹੋਏ ਨੇ ਤੇ ਜਿਹੜੀਆਂ ਇਹਨਾਂ ਤੇ ਬਾਹਾਂ ਤੇ ਫੁੱਲ ਆਉਣਗੇ, ਉਹ ਇਸ ਤਰੀਕੇ ਦੇ ਨਾਲ ਆਊਗਾ। ਇੱਕ ਫੁੱਲ ਪਾਇਆ ਗਿਆ ਜੀ ਅਸੀਂ ਇਸ ਤਰੀਕੇ ਦੇ ਨਾਲ ਤੇ ਨੀਚੇ ਸਕੈਲਪਿੰਗ ਕੀਤੀ ਹੋਈ ਹੈ, ਸਕੈਲਪਿੰਗ ਕੀਤੀ ਹੋਈ ਹੈ। ਤੁਸੀਂ ਕਟਾਂ ਬਣਾਉਣਾ ਚਾਹੁੰਦੇ ਹੋ ਤਾਂ ਬਣਾ ਸਕਦੇ ਹੋ, ਅਦਰਵਾਈਜ਼ ਤੁਸੀਂ ਇਸ ਨੂੰ ਐਂ ਫੋਲਡਿੰਗ ਪ੍ਰੋਵਾਈਡ ਕਰ ਸਕਦੇ ਹੋ। ਬਹੁਤ ਸੋਹਣੇ ਸੂਟਸ ਨੇ, ਬਹੁਤ ਹੀ ਪਿਆਰੇ। ਜਿਹੜਾ ਵੀ ਸੂਟ ਤੁਹਾਨੂੰ ਚੰਗਾ ਲੱਗਦਾ ਤਾਂ ਤੁਸੀਂ ਉਸ ਦਾ ਸਕਰੀਨਸ਼ਾਟ ਲੈ ਲਿਓ। ਜਿਹੜੀਆਂ ਭੈਣਾਂ ਸਾਡੇ ਚੈਨਲ ਤੇ ਨਵੀਆਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਰੀਆਂ ਭੈਣਾਂ ਦਾ ਮੈਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰੇ ਨਾਲ ਐਂਡ ਤੱਕ ਜੁੜੀਆਂ ਹੋਈਆਂ ਨੇ। ਦਿਲੋਂ ਮੈਂ ਸਭ ਦਾ ਤਹਿ ਦਿਲ ਤੋਂ ਸ਼ੁਕਰੀਆ ਕਰਦੀ ਹਾਂ। ਤੁਹਾਡੇ ਹੌਸਲੇ ਦੇ ਨਾਲ ਮੈਂ ਇੱਥੇ ਬੈਠੀ ਹਾਂ ਤੇ ਅੱਜ ਮੇਰਾ ਜੀ ਕੀਤਾ ਕਿ ਛੁੱਟੀ ਤੇ ਆਈ ਹੋਈ ਹਾਂ, ਪਰ ਮੈਨੂੰ ਐ ਲੱਗਿਆ ਕਿ ਮੈਂ ਆਪਦੀ ਇੱਕ ਫੈਮਿਲੀ ਨੂੰ ਮਿਸ ਕਰ ਰਹੀ ਹਾਂ, ਹਨਾ, ਤਾਂ ਮੈਂ ਇੱਥੇ ਵੀ ਕੁਝ ਤੁਹਾਡੇ ਲਈ ਨਾਲ ਹੀ ਕੰਟੈਕਟ 'ਚ ਰਹੀ। ਚਲੋ ਮਿਲਦੇ ਹਾਂ ਕੁਛ ਕੁਛ ਨਵੇਂ ਸੂਟਾਂ ਦੇ ਨਾਲ, ਦੇਖਦੇ ਹਾਂ ਕਿ ਕੱਲ ਨੂੰ ਹੁੰਦਾ ਜਾਂ ਪਰਸੋਂ ਨੂੰ। ਓਕੇ ਜੀ, ਸਤਿ ਸ਼੍ਰੀ ਅਕਾਲ।